ਮਾਸੂਮ ਬੱਚਿਆਂ ਨੂੰ ਸਕੂਲ ਲੈ ਕੇ ਆਉਣ ਜਾਣ ਵਾਲੀਆਂ ਗੱਡੀਆਂ ਦੇ ਵਿੱਚ ਮਿਲੀਆਂ ਵੱਡੀਆਂ ਖਾਮੀਆਂ। ਜੀ ਹਾਂ, ਕੁਝ ਅਜਿਹਾ ਹੀ ਹੋਇਆ ਗੁਰਦਾਸਪੁਰ ਅਤੇ ਬਟਾਲਾ ਵਿੱਚ, ਜਿੱਥੇ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਨੇ ਸਕੂਲੀ ਗੱਡੀਆਂ ਦੀ ਚੈਕਿੰਗ ਕੀਤੀ। ਇਸ ਮੌਕੇ ਤੇ ਡੀਸੀ ਦਫ਼ਤਰ ਗੁਰਦਾਸਪੁਰ ਅਤੇ ਟ੍ਰੈਫਿਕ ਬਟਾਲਾ ਦੇ ਵੱਲੋਂ ਪੰਜ ਗਰਾਈਆਂ ਅਤੇ ਘੁਮਾਣ ਵਿੱਚ ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ ਅਤੇ ਹੋਰ ਗੱਡੀਆਂ ਦੀ ਚੈਕਿੰਗ ਕੀਤੀ ਅਤੇ ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਕਾਫੀ ਖਾਮੀਆਂ ਵੀ ਪਾਈਆਂ ਗਈਆਂ। ਇਹਨਾਂ ਖਾਮੀਆਂ ਵਾਲੀਆਂ ਗੱਡੀਆਂ ਦੇ ਭਾਰੀ ਚਲਾਨ ਕੱਟੇ ਗਏ ਅਤੇ ਕੁਝ ਨੂੰ ਵਾਰਨਿੰਗ ਦੇ ਕੇ ਛੱਡਿਆ ਵੀ ਗਿਆ ਅਤੇ ਇਹ ਵੀ ਕਿਹਾ ਗਿਆ ਕਿ ਜੇਕਰ ਇਹ ਗੱਡੀਆਂ ਦੁਬਾਰਾ ਸੜਕ ਤੇ ਨਜ਼ਰ ਆਈਆਂ ਤਾਂ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਉੱਥੇ ਹੀ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੇ ਕਿਹਾ ਕਿ ਕਿਸੇ ਵੀ ਸਕੂਲ ਦੇ ਪ੍ਰਾਈਵੇਟ ਵਾਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਜਿਸ ਨੂੰ ਲੈ ਕੇ ਅੱਜ ਵੀਹ ਤੋਂ ਜ਼ਿਆਦਾ ਚਲਾਨ ਕੀਤੇ ਗਏ ਹਨ ਅਤੇ ਮਾੜੀ ਹਾਲਤ ਵਿੱਚ ਨਜ਼ਰ ਆਈਆਂ ਗੱਡੀਆਂ ਦੇ ਚਾਲਕਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਜੇਕਰ ਦਸ ਦਿਨਾਂ ਦੇ ਅੰਦਰ ਅੰਦਰ ਗੱਡੀਆਂ ਬਦਲੀਆਂ ਨਾ ਗਈਆਂ ਤਾਂ ਥਾਣੇ ਵਿੱਚ ਬੰਦ ਕਰ ਦਿੱਤੀਆਂ ਜਾਣਗੀਆਂ ਅਤੇ ਇਸ ਸੰਬੰਧਿਤ ਸਕੂਲਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਨਾਜ ਹੋਇਆ ਹੁੰਦਾ ਸਾਰਾ ਸਾਰਾ ਡਿਪਾਰਟਮੈਂਟ ਹੀ ਢਿੱਲਾ ਹੋਇਆ ਹੁੰਦਾ ਵੀ ਇੱਥੇ ਕਿਹੜਾ ਕੋਈ ਪੁੱਛਣ ਡਿਆ। ਹੁਣ ਅੱਜ ਇਹਨਾਂ ਨੂੰ ਚੈਲੰਜ ਦੇਤਾ ਇੱਕ ਹਫ਼ਤੇ ਦਾ ਵੀ ਤੁਹਾਡੇ ਜਿਹੜੇ ਡਰਾਈਵਰਾਂ 'ਚ ਵਰਦੀਆਂ ਨਹੀਂ ਪਾਈਆਂ, ਛੋਟੀਆਂ ਮੋਟੀਆਂ ਕਮੀਆਂ ਨੇ, ਉਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਵੀ ਇੱਕ ਹਫ਼ਤੇ ਦੇ ਵਿੱਚ ਇਹਨੂੰ ਆਪਣੇ ਸਿਸਟਮ ਨੂੰ ਸਾਰਾ ਸੁਧਾਰ ਲਓ, ਨਹੀਂ ਤੇ ਬਣਦੀ ਕਾਨੂੰਨੀ ਕਾਰਵਾਈ ਹਰ ਇੱਕ ਵਹੀਕਲ ਦੀ ਕੀਤੀ ਜਾਊਗੀ।
ਛੋਟੀਆਂ ਮੋਟੀਆਂ ਕਮੀਆਂ ਨੇ, ਕੋਈ ਏਡੀਆਂ ਵੱਡੀਆਂ ਮੇਜਰ ਨਹੀਂ ਹੈਗੀਆਂ।
ਠੀਕ ਹੈ ਸਰਦਾਰ ਬੂਟਾ ਸਿੰਘ?
ਠੀਕ ਆ,
ਵੇਖੋ, ਇਹ ਆਨਲਾਈਨ ਜੇ ਸਾਰਾ ਚੱਲ ਜਾਣਾ ਭਾਈ ਚੈਨਲਾਂ ਤੇ।
Welcome welcome welcome, ਕੋਈ ਗੱਲ ਨਹੀਂ,
ਠੀਕ ਆ ਜੀ। ਗੱਡੀਆਂ ਨਵੀਆਂ ਨੇ, ਡਰਾਈਵਰ ਢਿੱਲੇ ਨੇ ਵੀ ਵਰਦੀਆਂ ਨਹੀਂ ਪਾਈਆਂ, ਦੱਸਤਾ ਇਹਨਾਂ ਨੂੰ ਆਉਂਦਿਆਂ ਮੈਂ ਇਹ ਸੋਚਿਆ ਵੀ ਮੁਲਾਜ਼ਮ ਹੋ ਰਹੀ ਹੈ।
ਦੱਸ ਦਿਓ, ਇਹ ਅੱਜ ਹੀ ਪੂਰਾ ਕਰੋ ਸਰ।
ਹੁਣ
ਤੇ ਕਹਿੰਦਾ ਹਰ ਇੱਕ ਸਕੂਲ ਨੂੰ ਸੇਫ ਸਕੂਲ ਵਾਹਨ ਦੀਆਂ ਹਦਾਇਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਜੀ। ਯੈਲੋ ਕਲਰ ਹੋਣਾ ਚਾਹੀਦਾ, ਕੈਮਰਾ ਲੱਗਾ ਹੋਣਾ ਚਾਹੀਦਾ, first aid kit, female attendant, male attendant, fire fighting ਹੋਣਾ ਚਾਹੀਦਾ। ਸੈਕੰਡਲੀ ਇਹਦੇ ਵਿੱਚ ਸਪੀਡ ਗਵਰਨਰ ਹੋਣਾ ਚਾਹੀਦਾ, ਰੈਕਸ ਨੀਚੇ ਹੋਣੇ ਚਾਹੀਦੇ ਆ, ਜਿਹੜਾ ਸਟੈਪ ਇੱਕ ਥੱਲੇ ਹੋਣਾ ਚਾਹੀਦਾ, ਜਿਹੜੀ ਪਹਿਲੀ ਸੀਟ ਆ ਉਹ ਪੁੱਠੀ ਹੋਣੀ ਚਾਹੀਦੀ ਆ। ਕੰਡੀਸ਼ਨ ਤੇ ਬਹੁਤ ਜ਼ਿਆਦਾ ਨੇ ਸਰ, ਪਰ ਮੈਂ ਇੰਨੀ ਗੱਲ ਕਹਿੰਦਾ ਕਿ ਜਿਸ ਤਰ੍ਹਾਂ ਇਹ ਜਿਹੜੀਆਂ ਬੱਸਾਂ ਨੇ ਇਹ ਇੰਨੀਆਂ ਕੰਡੀਸ਼ਨਾਂ ਪੂਰੀਆਂ ਨਹੀਂ ਕਰਦੇ, ਇਸ ਕਰਕੇ ਇਹਨਾਂ ਦੇ ਹੈਵੀ ਚਲਾਨ ਕੀਤੇ ਜਾ ਰਹੇ ਆ ਸਰ। ਅੱਜ ਆਪਾਂ ਘੁਮਾਣ ਆਏ ਆ ਇੱਥੋਂ ਦੀਆਂ ਬੱਸਾਂ ਦੀ ਕੰਡੀਸ਼ਨ, ਮਤਲਬ ਕਿ ਪਹਿਲਾਂ ਤਾਂ ਮੈਂ ਸੁਰਿੰਦਰ ਸਰ ਜਿਹੜੇ ਟ੍ਰੈਫਿਕ ਇੰਚਾਰਜ ਨੇ, ਇਹਨਾਂ ਦਾ ਬਹੁਤ thanks ਕਰਨਾ ਸਰ, ਇਹਨਾਂ ਨੇ ਸਾਨੂੰ ਡੀਪ ਏਰੀਏ ਵਿੱਚ ਲਿਆਂਦਾ। ਉਹਦੇ ਨਾਲ ਸਰ ਇਹ ਇੱਕ ਗੱਲੋਂ ਤਾਂ ਬਹੁਤ ਵਧੀਆ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਇੰਨੇ ਹੈਵੀ ਚਲਾਨ ਵੀ ਹੁੰਦੇ ਆ। ਸੈਕੰਡਲੀ ਸਰ ਸਰ ਸੈਕੰਡਲੀ ਇਹਨਾਂ ਵੱਲੋਂ ਆਪਾਂ ਸਕੂਲ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ। ਸਕੂਲ ਪ੍ਰਸ਼ਾਸਨ ਨੇ ਇੰਨੀ ਗੱਲ ਕਹੀ ਹੈ ਕਿ ਆਪਾਂ ਪੰਦਰਾਂ ਦਿਨ ਦੇ ਵਿੱਚ ਵਿੱਚ ਬੱਸਾਂ ਚੇਂਜ ਕਰ ਲਾਂਗੇ, ਜੇ ਚੇਂਜ ਨਹੀਂ ਕਰਾਂਗੇ ਤੇ ਇਹ ਬੱਸਾਂ ਬੰਦ ਕਰ ਦਿੱਤੀਆਂ। ਬਾਈ ਚਲਾਨ ਕੀਤੇ ਆ ਜੀ ਅੱਜ ਆਪਾਂ। ਸਰ ਅਸਰ ਤਾਂ ਕਾਫੀ ਹੋਏਗਾ ਸਰ। ਸਰ ਤੁਸੀਂ ਦੇਖੋ ਆਪਾਂ ਤਾਂ ਕੰਟੀਨਿਊ ਕੰਮ ਕਰ ਰਹੇ ਹਾਂ ਸਰ। ਜਿਹੜੇ ਏਰੀਆ ਵਿੱਚ ਜਿਸ ਤਰ੍ਹਾਂ ਫਤਿਹਗੜ੍ਹ ਚੂੜੀਆਂ ਹੋ ਗਿਆ ਜੀ, ਡੇਰਾ ਬਾਬਾ ਨਾਨਕ ਹੋ ਗਿਆ, ਗੁਰਦਾਸਪੁਰ ਲੋਕਲ, ਦੀਨਾਨਗਰ ਸਰ, ਉੱਧਰ ਤਾਂ ਬਹੁਤ ਜ਼ਿਆਦਾ ਕੰਡੀਸ਼ਨਸ ਵਧੀਆ ਨੇ ਸਰ। ਇਹ ਏਰੀਆ ਰਹਿ ਗਿਆ ਸੀ, ਇਹ ਇਸ ਏਰੀਆ 'ਤੇ ਹੁਣ ਕੰਟੀਨਿਊ ਹੀ ਰਵਾਂਗੇ ਸਰ ਤੇ ਇੱਧਰ ਵੀ ਚੇਂਜ ਹੋ ਜਾਏਗਾ ਸਰ।
ਕਲੀ ਜਿਹੜੇ ਸ਼ਰਤਾਂ ਨਹੀਂ ਪੂਰੀਆਂ ਕਰਦੇ ਉਹਨਾਂ ਦੇ ਚਲਾਨ ਕੀਤੇ ਆ ਜੀ। ਗਾਂਹ ਇਹਨਾਂ ਨੂੰ ਹਦਾਇਤ ਕੀਤੀ, ਕੁਝ ਸਕੂਲ ਦੇ ਪ੍ਰਿੰਸੀਪਲ ਤੇ ਸਟਾਫ ਦੇ ਜਿਹੜੇ ਹੈਗੇ ਨੇ ਚੇਅਰਮੈਨ ਸਾਹਿਬ, ਉਹਨਾਂ ਨੇ ਟਾਈਮ ਮੰਗਿਆ ਵੀ ਸਾਨੂੰ ਦਸ ਪੰਦਰਾਂ ਦਿਨ ਦਾ ਟਾਈਮ ਦਿਓ, ਜੇ ਵਹੀਕਲ ਅਸੀਂ ਚੇਂਜ ਕਰ ਲੈਂਦੇ ਹਾਂ, ਵਹੀਕਲ ਬਹੁਤ ਮਾੜੇ ਨੇ। ਤੇ ਬੰਦ ਇਹਨਾਂ ਨੂੰ ਇਸ ਕਰਕੇ ਨਹੀਂ ਮੌਕੇ 'ਤੇ ਕੀਤਾ ਜਾ ਰਿਹਾ ਵੀ ਫਿਰ ਬੱਚਿਆਂ ਲਈ ਬਹੁਤ ਵੱਡੀ ਪ੍ਰੋਬਲਮ ਆਏਗੀ। ਤੇ ਡਰਾਈਵਰਾਂ ਨੂੰ ਹਦਾਇਤ ਕੀਤੀ ਗਈ ਆ ਕਿ ਆਪਣੀ ਲਿਮਟ ਦੀ ਸਪੀਡ ਨਾਲ ਤੇ ਆਪਣੇ ਕਨੈਕਟਰ ਲੇਡੀਜ਼ ਨਾਲ, ਜੇ ਕੋਈ ਲੇਡੀਜ਼ ਬੱਚੇ ਨੇ ਤੇ ਇਹ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ। ਰਿਸਕ ਹੈ, ਸਾਰਾ ਰਿਸਕ ਹੀ ਹੈ ਜੀ, ਸਾਰਾ ਰਿਸਕ ਹੀ ਹੈ। ਵੇਖੋ, ਜਿਹਦੀ ਪੂਰੀਆਂ ਨਹੀਂ ਕਰਦੇ ਸ਼ਰਤਾਂ ਕੋਈ ਵੀ ਜੀ।
Aone punjabi tv ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।